ਜੀਵਨ ਜਾਚ ਪਾਠ ਦਾ ਉਦੇਸ਼ ਵਿਦਿਆਰਥੀਆਂ, ਅਧਿਆਪਕਾਂ ਅਤੇ ਮਾਪਿਆਂ ਨੂੰ ਅਹਿਸਾਸ ਕਰਵਾਉਣਾ ਕਿ ਸਖਤ ਪ੍ਰਸਥਿਤੀਆਂ ਵਿਅਕਤੀ ਨੂੰ ਯੋਗ ਬਣਾਉਂਦੀਆਂ ਹਨ। ਹਿੰਮਤ ਸਿੰਘ ਪਿੰਡ ਦਾ ਇੱਕ ਸੁਲਝਿਆ ਹੋਇਆ ਨੌਜਵਾਨ ਹੈ। ਉਹ ਫੌਜ ਵਿੱਚ ਨੌਕਰੀ ਕਰਦਾ ਹੈ। ਉਸ ਦਾ ਵੱਡਾ ਭਰਾ ਅਤੇ ਉਸ ਦੇ ਮਾਤਾ-ਪਿਤਾ ਕਲਕੱਤੇ ਰਹਿੰਦੇ ਹਨ। ਹਿੰਮਤ ਸਿੰਘ ਦਾ 2 ਕੁ ਸਾਲ ਪਹਿਲਾਂ ਵਿਆਹ ਹੋਇਆ ਅਤੇ ਉਹ ਆਪਣੀ ਪਤਨੀ ਗੁਰਦੀਪ ਕੌਰ ਨਾਲ ਆਪਣੇ ਜੱਦੀ ਪਿੰਡ ਵਿੱਚ ਰਹਿਣ ਲੱਗਾ। ਉਸ ਦੀ ਪਤਨੀ ਹਿੰਮਤ ਸਿੰਘ ਦੇ ਫੌਜ ਵਿੱਚ ਜਾਣ ਉਪਰੰਤ ਇਕੱਲੀ ਰਹਿੰਦੀ, ਪਰੰਤੂ ਆਂਢ-ਗੁਆਂਢ ਵਿੱਚ ਪਰਿਵਾਰਕ ਮਾਹੌਲ ਹੋਣ ਕਾਰਨ ਕਦੇ ਉਸ ਨੂੰ ਇਕੱਲਾਪਣ ਮਹਿਸੂਸ ਨਾ ਹੁੰਦਾ। ਉਹਨਾਂ ਨੇ ਆਪਣੇ ਘਰ ਵਿੱਚ ਇੱਕ ਪਿਆਰੀ ਜਿਹੀ ਬਿੱਲੀ ਰੱਖੀ ਹੋਈ ਸੀ, ਜਿਸ ਨੂੰ ਉਹ ਦੋਵੇਂ ਬਹੁਤ ਪਿਆਰ ਕਰਦੇ ਸਨ। ਸਮਾਂ ਬੀਤਦਾ ਗਿਆ। ਕੁਝ ਸਮੇਂ ਬਾਅਦ ਉਹਨਾਂ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ। ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਹਿੰਮਤ ਸਿੰਘ ਫੌਜ ਵਿੱਚੋਂ 10 ਦਿਨਾਂ ਦੀ ਛੁੱਟੀ ਲੈ ਕੇ ਘਰ ਪਰਤਿਆ। ਘਰ ਵਿੱਚ ਪੁੱਤਰ ਦੇ ਨਾਲ-ਨਾਲ ਬਿੱਲੀ ਨੇ ਵੀ ਇੱਕ ਬਲੂੰਗੜੇ ਨੂੰ ਜਨਮ ਦਿੱਤਾ। ਫੌਜੀ ਕੁਝ ਦਿਨ ਘਰ ਵਿੱਚ ਆਪਣੇ ਪੁੱਤਰ ਅਤੇ ਬਲੂੰਗੜੇ ਨਾਲ ਖੇਡਦਾ ਰਿਹਾ। ਛੁੱਟੀ ਖਤਮ ਹੋਣ 'ਤੇ ਉਸਨੇ ਆਪਣੀ ਪਤਨੀ ਨੂੰ ਕਿਹਾ, "ਗੁਰਦੀਪ, ਧਿਆਨ ਰਹੇ, ਕਿਤੇ ਜਵਾਕ ਦੇ ਪਾਲਣ-ਪੋਸ਼ਣ ਵਿੱਚ ਰੁੱਝ ਕੇ ਬਲੂੰਗੜੇ ਦੀ ਦੇਖਭਾਲ ਨਾ ਕਰੇਂ। ਜੇਕਰ ਬਲੂੰਗੜੇ ਨੂੰ ਕੁਝ ਹੋ ਗਿਆ ਤਾਂ ਮੈਨੂੰ ਬਹੁਤ ਬੁਰਾ ਲੱਗੇਗਾ।" ਗੁਰਦੀਪ ਨੇ ਉੱਤਰ ਦਿੱਤਾ, "ਸਰਦਾਰ ਜੀ, ਤੁਸੀਂ ਬਿਲਕੁਲ ਚਿੰਤਾ ਨਾ ਕਰੋ, ਮੈਂ ਇਸ ਬਲੂੰਗੜੇ ਨੂੰ ਵੀ ਆਪਣੇ ਪੁੱਤਰ ਵਾਂਗ ਹੀ ਪਾਲਾਂਗੀ।" ਇਹ ਤਸੱਲੀ ਲੈ ਕੇ ਹਿੰਮਤ ਸਿੰਘ ਵਾਪਸ ਡਿਊਟੀ 'ਤੇ ਚਲਾ ਗਿਆ। ਗੁਰਦੀਪ ਕੌਰ ਨੂੰ ਹਰ ਵਕਤ ਆਪਣੇ ਪਤੀ ਦੇ ਬੋਲ ਯਾਦ ਰਹਿੰਦੇ ਕਿ ਬਲੂੰਗੜੇ ਨੂੰ ਕੁਝ ਨਹੀਂ ਹੋਣਾ ਚਾਹੀਦਾ। ਉਸਨੇ ਆਪਣੇ ਪਤੀ ਦੇ ਬੋਲਾਂ ਨੂੰ ਆਪਣਾ ਧਰਮ ਮੰਨਦੇ ਹੋਏ ਬਲੂੰਗੜੇ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਸ਼ੁਰੂ ਕਰ ਦਿੱਤਾ। ਉਹ ਬਲੂੰਗੜੇ ਨੂੰ ਨਵ੍ਹਾਉਂਦੀ, ਦੁੱਧ ਪਿਲਾਉਂਦੀ ਅਤੇ ਉਸ ਨੂੰ ਸਾਰਾ ਦਿਨ ਮੰਜੀ 'ਤੇ ਪਾ ਕੇ ਰੱਖਦੀ ਤਾਂ ਕਿ ਬਲੂੰਗੜੇ ਦੇ ਕੋਈ ਸੱਟ ਨਾ ਲੱਗ ਜਾਵੇ। ਬਲੂੰਗੜੇ ਦੀ ਸੇਵਾ ਵਿੱਚ ਉਸ ਦਾ ਧਿਆਨ ਆਪਣੇ ਪੁੱਤਰ ਵੱਲ ਘੱਟ ਗਿਆ ਅਤੇ ਉਸ ਦਾ ਪੁੱਤਰ ਜ਼ਮੀਨ 'ਤੇ ਰੁੜ੍ਹਦਾ ਖੇਡਦਾ ਪਲਦਾ ਰਿਹਾ। ਗੁਰਦੀਪ ਕੌਰ ਨੂੰ ਚਿੰਤਾ ਸਤਾਈ ਜਾ ਰਹੀ ਸੀ ਕਿ ਬਲੂੰਗੜਾ ਦਿਨੋਂ-ਦਿਨ ਕਮਜ਼ੋਰ ਹੁੰਦਾ ਜਾ ਰਿਹਾ ਹੈ, ਪਰੰਤੂ ਉਸ ਦਾ ਪੁੱਤਰ ਤਕੜਾ ਤੇ ਰਿਸ਼ਟ-ਪੁਸ਼ਟ ਹੈ। ਉਸ ਨੂੰ ਡਰ ਸੀ ਕਿ ਉਹ ਆਪਣੇ ਪਤੀ ਨੂੰ ਕੀ ਜਵਾਬ ਦੇਵੇਗੀ।
ਹਿੰਮਤ ਸਿੰਘ 6 ਮਹੀਨੇ ਉਪਰੰਤ ਜਦੋਂ ਛੁੱਟੀ 'ਤੇ ਘਰ ਆਇਆ ਤਾਂ ਉਸ ਨੇ ਦੇਖਿਆ ਕਿ ਉਸ ਦਾ ਪੁੱਤਰ ਆਪਣੀ ਉਮਰ ਮੁਤਾਬਿਕ ਸਿਹਤਮੰਦ ਹੈ, ਪਰੰਤੂ ਬਲੂੰਗੜਾ ਬਹੁਤ ਕਮਜ਼ੋਰ ਹੈ। ਇਸ ਤੋਂ ਪਹਿਲਾਂ ਕਿ ਉਹ ਕੁਝ ਕਹਿੰਦਾ, ਗੁਰਦੀਪ ਕੌਰ ਉਸ ਅੱਗੇ ਹੱਥ ਜੋੜ ਕੇ ਕਹਿਣ ਲੱਗੀ, "ਸਰਦਾਰ ਜੀ, ਮਾਫ਼ ਕਰਿਓ, ਮੈਂ ਬਲੂੰਗੜੇ ਦੀ ਸੇਵਾ ਵਿੱਚ ਕੋਈ ਕਮੀ ਨਹੀਂ ਛੱਡੀ। ਹਰ ਰੋਜ਼ ਇਸ ਨੂੰ ਨਵ੍ਹਾਉਂਦੀ ਖਵਾਉਂਦੀ ਰਹੀ ਅਤੇ ਮੰਜੇ ਉੱਪਰ ਪਾ ਕੇ ਰੱਖਿਆ, ਪਰੰਤੂ ਫਿਰ ਵੀ ਇਹ ਦਿਨ ਪ੍ਰਤੀ ਦਿਨ ਕਮਜ਼ੋਰ ਹੁੰਦਾ ਜਾ ਰਿਹਾ ਹੈ। ਇਸ ਵਿੱਚ ਮੇਰਾ ਕੋਈ ਕਸੂਰ ਨਹੀਂ ਹੈ।" ਇਹ ਗੱਲ ਸੁਣ ਕੇ ਫੌਜੀ ਹਿੰਮਤ ਸਿੰਘ ਉੱਚੀ-ਉੱਚੀ ਹੱਸਦੇ ਹੋਏ ਬੋਲਿਆ, "ਭਲੀਏ ਲੋਕੇ, ਮੈਨੂੰ ਪਹਿਲਾਂ ਹੀ ਪਤਾ ਸੀ ਕਿ ਇਹੋ ਕੰਮ ਹੋਣਾ ਸੀ। ਤੂੰ ਬਲੂੰਗੜੇ ਨੂੰ ਮੰਜੀ ਉੱਤੇ ਪਾ ਕੇ ਰੱਖਿਆ, ਉਸ ਨੂੰ ਨੱਚਣ ਟੱਪਣ ਤੇ ਖੇਡਣ ਨਹੀਂ ਦਿੱਤਾ, ਇਸ ਲਈ ਉਹ ਕਮਜ਼ੋਰ ਰਹਿ ਗਿਆ। ਜੇਕਰ ਤੂੰ ਆਪਣੇ ਪੁੱਤਰ ਨਾਲ ਵੀ ਇਹੋ ਕਰਦੀ ਤਾਂ ਉਸ ਨੇ ਵੀ ਕਮਜ਼ੋਰ ਰਹਿ ਜਾਣਾ ਸੀ। ਬੱਚੇ ਤਾਂ ਚਾਹੇ ਮਨੁੱਖ ਦੇ ਹੋਣ ਜਾਂ ਜਾਨਵਰ ਦੇ, ਨੱਚਦੇ ਟੱਪਦੇ ਹੀ ਬਲਵਾਨ ਹੁੰਦੇ ਨੇ।" ਇਹ ਗੱਲ ਸੁਣ ਕੇ ਗੁਰਦੀਪ ਕੌਰ ਨੂੰ ਸੁੱਖ ਦਾ ਸਾਹ ਆਇਆ ਅਤੇ ਉਸਨੇ ਮੰਨਿਆ ਕਿ ਜ਼ਰੂਰਤ ਤੋਂ ਜ਼ਿਆਦਾ ਦੇਖਭਾਲ ਬੱਚਿਆਂ ਨੂੰ ਕਮਜ਼ੋਰ ਬਣਾ ਦਿੰਦੀ ਹੈ। ਦੋਵੇਂ ਪਤੀ-ਪਤਨੀ ਹੱਸਦੇ-ਹੱਸਦੇ ਆਪਣੇ ਦੋਨਾਂ ਬੱਚਿਆਂ ਨਾਲ ਲਾਡ ਲਡਾਉਣ ਲੱਗੇ।